ਇਲਾਕੇ ਵਿੱਚ ਨਸ਼ੇ ਦੇ ਖਾਤਮੇ ਲਈ ਥਾਣਾ ਰਾਵਲਪਿੰਡੀ ਪੁਲਿਸ ਐਕਸ਼ਨ ਵਿੱਚ ਦਿਖਾਈ ਦੇ ਰਹੀ ਹੈ। SHO ਲਾਭ ਸਿੰਘ ਦੀ ਨਿਗਰਾਨੀ ਹੇਠ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਇੱਕ ਔਰਤ ਨੂੰ ਨੌਂ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ SHO ਥਾਣਾ ਰਾਵਲਪਿੰਡੀ ਲਾਭ ਸਿੰਘ ਨੇ ਦੱਸਿਆ ਕਿ ਐਸਆਈ ਗੁਰਸ਼ਰਨ ਸਿੰਘ ਸਮੇਤ ਪੁਲਿਸ ਪਾਰਟੀ ਭੂਰੇ ਸ਼ਾਹ ਮੋੜ ਪਾਂਸ਼ਟਾ ਪਾਸ ਮੌਜੂਦ ਸੀ, ਤਾਂ ਉਸ ਦੌਰਾਨ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਪਿੰਡ ਪਾਂਸ਼ਟਾ ਤੋਂ ਸੰਨਿਆਸੀ ਮੰਦਰ ਰਸਤੇ ਤੇ ਇੱਕ ਔਰਤ ਹੈਰੋਇਨ ਵੇਚਦੀ ਹੈ, ਜਿਸ ਤੇ ਪੁਲਿਸ ਪਾਰਟੀ ਵੱਲੋਂ ਤੁਰੰਤ ਐਕਸ਼ਨ ਲੈਂਦੇ ਹੋਏ ਮੌਕੇ ਤੇ ਪੁੱਜੇ ਤਾਂ ਇੱਕ ਔਰਤ ਪੁਲਿਸ ਦੀ ਗੱਡੀ ਦੇਖ ਕੇ ਪਿੰਡ ਬਘਾਣਾ ਦੇ ਕੱਚੇ ਰਸਤੇ ਵੱਲ ਭੱਜ ਪਈ, ਜਿਸ ਦਾ ਪੁਲਿਸ ਪਾਰਟੀ ਵੱਲੋਂ ਪਿੱਛਾ ਕੀਤਾ ਤਾਂ ਉਸਨੇ ਆਪਣੇ ਹੱਥ ਵਿੱਚ ਫੜਿਆ ਇੱਕ ਲਿਫਾਫਾ ਝਾੜੀਆਂ ਵਿੱਚ ਸੁੱਟ ਦਿੱਤਾ। ਪੁਲਿਸ ਪਾਰਟੀ ਵੱਲੋਂ ਉਕਤ ਔਰਤ ਨੂੰ ਕਾਬੂ ਕਰਕੇ ਉਸ ਦਾ ਨਾਮ ਪਤਾ ਪੁੱਛਿਆ ਤਾਂ ਉਸਨੇ ਆਪਣਾ ਨਾਮ ਜਸਵੀਰ ਕੌਰ, ਪਤਨੀ ਮੱਖਣ ਸਿੰਘ, ਵਾਸੀ ਪਿੰਡ ਭੁੰਗਰਨੀ, ਥਾਣਾ ਮੇਹਟੀਆਣਾ ਦੱਸਿਆ। ਪੁਲਿਸ ਪਾਰਟੀ ਵੱਲੋਂ ਜਦੋਂ ਉਕਤ ਔਰਤ ਵੱਲੋਂ ਝਾੜੀਆਂ ਵਿੱਚ ਸੁੱਟਿਆ ਹੋਇਆ ਲਿਫਾਫਾ ਚੈੱਕ ਕੀਤਾ ਤਾਂ ਉਸ ਵਿੱਚੋਂ ਨੌਂ ਗ੍ਰਾਮ ਹੈਰੋਇਨ ਬਰਾਮਦ ਹੋਈ। ਪੁਲਿਸ ਨੇ ਉਕਤ ਔਰਤ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। SHO ਲਾਭ ਸਿੰਘ ਦੇ ਦੱਸਣ ਮੁਤਾਬਕ ਉਕਤ ਔਰਤ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਲਾਕੇ ਵਿੱਚ ਨਸ਼ਾ ਵੇਚਣ ਦਾ ਧੰਦਾ ਕਰਦੀ ਸੀ। ਉਨ੍ਹਾਂ ਕਿਹਾ ਕਿ ਉਕਤ ਔਰਤ ਪਾਸੋਂ ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜਿਹੜਾ ਅੱਜ ਪ੍ਰੈਸ ਕਾਨਫਰੰਸ ਕਰ ਰਹੇ।
ਇਹ ਜੀ ਮਾਮਲਾ ਵੀ ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਨਸ਼ੇ ਪ੍ਰਬੰਧੀ ਜਿਹੜੀ ਆਪਾਂ ਮੁਹਿੰਮ ਵਿੱਢੀ ਆ, ਉਸ ਸੰਬੰਧ ਵਿੱਚ ਚੌਕੀ ਇੰਚਾਰਜ ਸਮੇਤ ਪੁਲਿਸ ਪਾਰਟੀ ਨਾਕਾ ਲਾਇਆ ਸੀ ਭੂੰਗਰਨੀ ਰੋਡ ਤੇ ਤੇ ਗਾਹੇ ਬਗਾਹੇ ਚੈੱਕ ਕਰ ਰਹੇ ਸੀਗੇ ਤੇ ਇੱਕ ਲੇਡੀ ਜਿਹੜੀ ਸੀ ਉਹ ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਮਾੜਾ ਖਿਸਕਣ ਲੱਗੀ। ਜਦੋਂ ਇਹਨਾਂ ਨੂੰ ਸ਼ੱਕ ਪੈ ਗਿਆ ਤੇ ਇਹਨਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਨਾਂ ਪਤਾ ਪੁੱਛਿਆ ਤੇ ਉਹਦਾ ਜਿਹੜਾ ਹੱਥ ਵਿੱਚ ਫੜਿਆ ਹੋਇਆ ਬੈਗ, ਛੋਟਾ ਹੈਂਡਬੈਗ ਜਿਹੜਾ ਛੋਟਾ ਲੇਡੀ ਦਾ ਹੁੰਦਾ, ਉਹ ਚੈੱਕ ਕਰਾਇਆ। ਉਹ ਚੈੱਕ ਕਰਨ ਤੋਂ ਉਹਦੇ ਕੋਲੋਂ ਜਿਹੜੀ ਸੀ ਨੌਂ ਗ੍ਰਾਮ ਹੈਰੋਇਨ ਬਰਾਮਦ ਹੋਈ।
ਤੇ ਕੀ ਪਹਿਚਾਣ ਹੋਈ ਸਰ ਲੇਡੀ ਦੀ?
ਪਹਿਚਾਣ ਵਗੈਰਾ ਹੋਈ ਕੁਛ?
ਹਾਂਜੀ, ਉਹਦਾ ਨਾਂ ਹੈਗਾ ਜਸਵੀਰ ਕੌਰ, ਵਾਈਫ ਆਫ ਲੇਟ ਮੱਖਣ ਸਿੰਘ, ਵਾਸੀ ਭੁੰਗਰਨੀ। ਇਹ ਪਰਿਵਾਰ ਜਿਹੜਾ ਜੀ ਕਾਫੀ ਪਹਿਲਾਂ ਵੀ ਸਰਗਰਮ ਹੈ। ਇਹਨਾਂ ਦੇ ਆਲਰੇਡੀ ਜਿਹਨਾਂ ਦੋ ਲੜਕੇ ਆ, ਦੋਨੋਂ ਹੀ ਲੜਕੇ ਪਹਿਲਾਂ ਹੀ ਜੇਲ੍ਹ 'ਚ ਆ ਤੇ ਇਹ ਲੇਡੀ ਦੇ ਉੱਤੇ ਵੀ ਜਿਹੜੇ ਪਹਿਲਾਂ ਦੋ ਤਿੰਨ ਮੁਕੱਦਮੇ ਦਰਜ ਹੈਗੇ ਆ।
ਸਰ, ਇਹ ਵੇਚਦੇ ਆ ਕਿ ਖੁਦ ਖਾਂਦੇ ਆ ਜੀ?
ਮੈਂ ਵੇਚਦੇ ਵੀ ਆ?
ਵੇਚਦੇ ਆ ਜੀ, ਵੇਚਦੇ ਆ। ਆਪ ਤੇ ਬੀੜੀ ਵਗੈਰਾ ਹੀ ਪੀਂਦੀ ਆ ਇਹ ਤੇ ਇਹ ਖੁਦ ਵੇਚਦੇ ਆ।
ਜੀ।
ਤੇ ਹੁਣ ਤੱਕ ਦੀ ਜਾਂਚ 'ਚ ਕੀ ਪਤਾ ਲੱਗਾ, ਕਦੋਂ ਤੋਂ ਇਹ ਕੰਮ ਕਰਦੇ ਪਏ ਇਹ?
ਇਹ ਜਿਹੜੀ ਹੁਣ ਜਾਂਚ ਤੋਂ ਪਤਾ ਲੱਗਾ ਵੀ ਇਹ ਕਾਫੀ ਪੁਰਾਣੇ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਹੈ ਤੇ ਤਿੰਨ ਮੁਕੱਦਮੇ ਤਾਂ ਦਰਜ ਹੈਗੇ ਪਹਿਲਾਂ ਇਹਨਾਂ ਦੇ।
ਸਾਰੇ ਕਿਹੜੇ ਪੁਆਇੰਟ ਤੋਂ ਫੜੇ ਗਏ ਆ?
ਇਹ ਨਹਿਰ ਭੁੰਗਰਨੀ ਰੋਡ।
ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਪਰਚਾ ਦਰਜ ਕਰਤਾ ਜੀ ਐਨਡੀਪੀਐਸ ਐਕਟ ਦਾ ਤੇ ਤਫਤੀਸ਼ ਜਾਰੀ। ਅੱਜ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ ਲੇਡੀ।